Vaheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜ੍ਹਦੇ ਹਾਂ ਅੰਗ ਇੱਕ ਹਜ਼ਾਰ ਪੰਦਰਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ। ਇਹਦੇ ਵਿੱਚ ਇਹੀ ਦੱਸਿਆ ਹੈ ਕਿ ਸਾਰੇ ਜਿਹੜੇ ਜਿੰਨੇ ਵੀ ਰਿਸ਼ਤੇਦਾਰ ਹੈ ਸਾਰੇ ਝੂਠੇ ਆ। ਰਿਸ਼ਤੇਦਾਰ ਨਹੀਂ, ਜੋ ਵੀ ਰਿਸ਼ਤੇਦਾਰ ਹੈ ਜਿਹੜੇ ਆਪਾਂ ਨਾਂ ਰੱਖੇ ਹੋਏ ਸਾਰੇ ਇਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਤੇ ਸੱਚਾ ਜਿਹੜਾ ਰਿਸ਼ਤਾ ਹੈ ਪਰਮਾਤਮਾ ਗੁਰੂ ਦੇ ਨਾਲ ਹੈ, ਉਹ ਕੋਈ ਕੋਈ ਆ ਕੇ ਪਰਮਾਤਮਾ ਨੂੰ ਜਿਹੜਾ ਮਿਲਦਾ ਹੈ, ਉਹੀ ਸੱਚਾ ਰਿਸ਼ਤਾ ਹੈ। ਪੜ੍ਹਦੇ ਹਾਂ, ਨਾ ਭੈਣਾਂ ਭਰਜਾਈਆਂ ਨਾ ਸੇ ਸੱਸੜੀਆਂ, ਇਹਨਾਂ ਦੇ ਵਿੱਚੋਂ ਕੋਈ ਰਿਸ਼ਤਾ ਕੰਮ ਨਹੀਂ ਆਉਂਦਾ। ਸੱਚਾ ਸਾਕ ਨਾ ਟੂਟੇ ਗੁਰ ਮੇਲੇ ਸਹੀਆਂ। ਸੱਚਾ ਸਾਕ ਜਿਹੜਾ ਉਹੀ ਹੈ ਗੁਰੂ, ਜਿਹੜਾ ਜਿਹੜਾ ਕੋਈ ਆਪਾਂ ਨੂੰ ਪਰਮਾਤਮਾ ਨਾਲ ਮੇਲ ਦਿੰਦਾ ਜਾਂ ਆਪਾਂ ਪਰਮਾਤਮਾ ਨਾਲ ਮਿਲਦੇ ਹਾਂ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੇ ਜਾਓ, ਗੁਰ ਗੁਰ ਬਿਨ ਏਤਾ ਭਾਵ ਥਕੀ, ਗੁਰ ਪਿਰ ਮੇਲੇ ਦਿੱਤਾ ਮਿਲਾਏ। ਗੁਰੂ ਨੂੰ ਭਾਲ ਭਾਲ ਮੈਂ ਕਿ ਥੱਕ ਦਿੱਤੀ ਹੈ, ਗੁਰੂ ਪਿਰ ਨੂੰ ਜਿਹੜਾ ਉਹ ਮਿਲਾ ਦਿੱਤਾ ਵਾ ਮੈਨੂੰ, ਗੁਰੂ ਨੇ ਮੈਨੂੰ ਆਪਣੇ ਨਾਲ ਮੇਲ ਕੇ ਪਤੀ ਨਾਲ ਮਿਲਾ ਦਿੱਤਾ ਵਾ। ਰਹਾਉ। ਫੁੱਫੀ ਨਾਨੀ ਮਾਸੀਆਂ ਦੇਰ ਜਠਾਨੜੀਆਂ, ਸਾਰੇ ਰਿਸ਼ਤੇ ਦੱਸੇ ਹੋਏ ਆ। ਆਵਣ ਵੰਜਣ ਨਾ ਰਹਿਣ ਪੂਰ ਭਰੇ ਪਹੀਆਂ, ਕਹਿੰਦੇ ਇਹ ਆਉਂਦੇ ਆ ਜਾਂਦੇ ਆ, ਇਹਨਾਂ ਨਾ ਰਹਿਣ, ਪੂਰ ਭਰ ਭਰ ਕੇ ਜਿਹੜੇ ਇਹ ਰਿਸ਼ਤੇ ਆ ਇਹ ਆ ਤੇ ਜਾ ਰਹੇ ਆ। ਰਿਸ਼ਤਾ ਉਹੀ ਸੱਚਾ ਜਿਹੜਾ ਪਰਮਾਤਮਾ ਸਥਿਰ, ਜਿਹੜਾ ਹਮੇਸ਼ਾ ਰਹਿਣ ਵਾਲਾ ਹੈ। ਮਾਮੇ ਅਤੇ ਮਾਮਣੀਆਂ ਭਾਇਰ ਬਾਪ ਨਾ ਮਾਉ, ਮਾਮੇ ਮਾਮਣੀਆਂ ਆ ਗਈਆਂ, ਭਰਾ ਹੋ ਗਏ, ਬਾਪ ਨਾ ਮਾਉ, ਨਾ ਬਾਪ ਨਾ ਮਾਂ। ਸਾਥ ਲੜੇ ਤੇ ਨਾਠੀਆਂ ਭੀੜ ਘਣੀ ਦਰਿਆਓ। ਇਹ ਜਿਹੜੇ ਸਾਰੇ ਹੈਗੇ ਆ ਕਾਫਲੇ, ਜਿਹੜੀ ਭੀੜ ਭੀੜ ਆ ਦਰਿਆ ਦੇ ਵਿੱਚ, ਜਿੱਦਾਂ ਘਣੀ ਆ ਭੀੜ ਆ। ਸਾਚੋ ਰੰਗ ਰੰਗਾਵਲੋ ਸਖੂ ਸਖੀ ਹਮਾਰੋ ਕੰਤ। ਕਹਿੰਦੇ ਹੇ ਪਰਮਾਤਮਾ ਜਿਹੜੇ ਆ ਮਤਲਬ ਸਕ ਸਾਚੇ ਰੰਗ ਰੰਗਾਵਲੋ, ਸੱਚਾ ਜਿਹੜਾ ਰੰਗ ਆ ਰੰਗੀਲਾ ਮੇਰਾ ਉਹ ਪਰਮਾਤਮਾ ਹੀ ਹੈ। ਸਖੀ ਹਮਾਰੋ ਕੰਤ, ਕਹਿੰਦੇ ਸੱਚਾ ਜਿਹੜਾ ਇਹ ਉਹ ਮੇਰਾ ਕੰਤ ਹੀ ਹੈ, ਰੰਗੀਲਾ ਹੈ, ਪਰਮਾਤਮਾ ਹੀ ਹੈ। ਸੱਚ ਵਿਛੋੜਾ ਨਾ ਥੀਏ ਸੋ ਰਹੋ ਰੰਗ ਰਵੰਤ। ਕਹਿੰਦੇ ਕਿ ਮੇਰਾ ਪਰਮਾਤਮਾ ਦੇ ਨਾਲ ਵਿਛੋੜਾ ਜਿਹੜਾ ਨਾ ਪਵੇ, ਤਾਂ ਕਿ ਉਸ ਉਸ ਕਰਕੇ ਸੋ ਸਹੋ ਰੰਗ ਰਵੰਤ, ਸੋ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹੋ। ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨਾਉ। ਸਾਰੀਆਂ ਰੁੱਤਾਂ ਉਹ ਚੰਗੀਆਂ ਹੈ ਜਿਹੜੀਆਂ ਰੁੱਤਾਂ ਦੇ ਵਿੱਚ ਪਰਮਾਤਮਾ ਦਾ ਨਾਮ ਚੇਤੇ ਆਉਂਦਾ ਵਾ। ਸਾਧਨ ਕੰਤ ਪਛਾਣਿਆ ਪਛਾਣਿਆ ਸੁਖ ਸੁੱਤੀ ਨਿਸ ਡੇਹ। ਕਹਿੰਦੇ ਸਾਧਨ ਪਰਮਾਤਮਾ ਨੂੰ ਜਿਹੜਾ ਜੇ ਮਿਲ ਲਿਆ ਵੇ ਪਰਮਾਤਮਾ ਦੇ ਨਾਲ, ਤਾਂ ਪਰਮਾਤਮਾ ਇਸਤਰੀ ਨੇ ਸਾਧਨ ਕੰਤ ਪਛਾਣਿਆ, ਉਹਨੇ ਆਪਣਾ ਕੰਤ ਪਰਮਾਤਮਾ ਪਛਾਣ ਲਿਆ। ਸੁਖ ਸੁੱਤੀ ਨਿਸ ਡੇਹ, ਨਿਸ ਦਿਨ ਉਹ ਪਰਮਾਤਮਾ ਦੇ ਨਾਲ ਸੁੱਖ ਦੇ ਵਿੱਚ ਸੌਂਦੀ ਹੈ ਜੇ ਉਸਨੇ ਆਪਣੇ ਪ੍ਰਭੂ ਪਰਮਾਤਮਾ ਪ੍ਰੀਤਮ ਨੂੰ ਪਛਾਣ ਲਿਆ ਹੈ।
ਪੱਤਨ ਕੂਕੇ ਪਾਤਣੀ ਵੰਝੋਂ ਧਰਕ ਵਿਲਾੜ। ਕਹਿੰਦੇ ਪੱਤਨ ਕੂਕੇ ਪਾਤਣੀ, ਪੱਤਨ ਕਹਿੰਦੇ ਕੂਕਦਾ ਪਿਆ ਹੈ, ਦਰਿਆ ਕੂਕਦਾ ਪਿਆ ਹੈ, ਪਾਤਣੀ ਵੀ ਉਹਨੂੰ ਪਾਂਧੀ ਨੂੰ ਵੀ ਵੰਝੋਂ ਧਰਕ ਵਿਲਾੜ, ਵੰਝੋਂ ਧਰਕ ਵੰਵੋਂ ਧੜਕ ਦੌੜ ਕੇ, ਦੌੜ ਕੇ ਉਸ ਵਿੱਚ ਜਿਹੜਾ ਹੈ ਪੱਤਨ ਕੂਕੇ ਪਾਤਣੀ ਵੰਝੋਂ ਧਰਕ ਵਿਲਾੜ ਵੀ ਦੌੜ ਕੇ ਪਦੰਦੜੇ ਡਿੱਠ ਮੈਂ ਸਤਿਗੁਰ ਬਹੁਤ ਚਾੜ। ਕਹਿੰਦੇ ਕੁਛ ਮੈਂ ਵੇਖਿਆ ਭੱਜ ਭੱਜ ਕੇ ਡਿੱਠੇ ਆ ਮੈਂ ਸਤਿਗੁਰ ਦੇ, ਬਹੁਤ ਹੁੰਦਾ ਜਹਾਜ਼, ਸਤਿਗੁਰ ਦੇ ਜਹਾਜ਼ ਦੇ ਉੱਤੇ ਚੜ੍ਹਦੇ ਜਿਹੜੇ ਮੈਂ ਵੇਖਿਆ। ਹਿੱਕਣੀ ਲੱਦਿਆ ਹਿੱਕ ਲੱਦ ਗਏ ਹਿੱਕ ਭਾਰੇ ਭਰ ਨਾਲ। ਜਿਹੜੇ ਕੁਛ ਆ ਲੱਦ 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 ਕੇ ਚੜ੍ਹ ਗਏ ਜਹਾਜ਼ ਤੇ, ਪਰਮਾਤਮਾ ਦੇ ਨਾਮ ਵਾਹਿਗੁਰੂ ਸਿਮਰ ਸਿਮਰ ਕੇ ਪਰਮਾਤਮਾ ਦੇ ਨਾਮ ਦੇ ਜਹਾਜ਼ ਤੇ ਕੁਛ ਚੜ੍ਹ ਗਏ ਆ, ਤੇ ਕੁਛ ਜਿਹੜੇ ਹਿੱਕ ਭਾਰੇ ਭਰ ਨਾਲ, ਕਈ ਜਿਹੜੇ ਹਉਮੈ ਦੇ ਭਾਰ ਦੇ ਨਾਲ ਉਹ ਭਰੇ ਪਏ ਆ। ਜਿਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ, ਜਿਨ੍ਹਾਂ ਨੇ ਪ੍ਰਭੂ ਨੂੰ ਵੰਜਿਆ ਹੈ ਉਹ ਹੀ ਸੱਚੇ ਪ੍ਰਭੂ ਪ੍ਰੀਤਮ ਦੇ ਨਾਲ ਨੇ। ਨਾ ਹਮ ਚੰਗੇ ਆਖੀਏ ਬੁਰਾ ਨਾ ਦਿਸੇ ਕੋਏ। ਕਹਿੰਦੇ ਅਸੀਂ ਚੰਗੇ ਨਹੀਂ ਤੇ ਸਾਨੂੰ ਮਤਲਬ ਕਿ ਬੁਰਾ ਕੋਈ ਨਹੀਂ ਦਿਸਦਾ, ਕਿਉਂਕਿ ਅਸੀਂ ਆਪ ਚੰਗੇ ਨਹੀਂ। ਨਾਨਕ ਹਉਮੈ ਮਾਰੀਏ ਸੱਚੇ ਜਿਹੜਾ ਸੋਏ। ਹਉਮੈ ਜਿਹੜੀ ਉਹਨੇ ਹੀ ਆਪਣੀ ਮਾਰੀ ਹੈ, ਸੱਚੇ ਜਿਹੜਾ ਸੋਏ, ਜਿਹੜਾ ਮਤਲਬ ਉਹਦੇ ਵਰਗਾ, ਜਿਹੜਾ ਉਸ ਪਰਮਾਤਮਾ ਵਰਗਾ, ਉਹਨੇ ਆਪਣੀ ਹਉਮੈ ਜਿਹੜੀ ਮਾਰੀ ਹੈ। ਮਾਰੂ ਮਹੱਲਾ ਪਹਿਲਾ। ਨਾ ਜਾਣਾ ਮੂਰਖ ਹੈ ਨਾ ਕੋਈ ਨਾ ਜਾਣਾ ਸਿਆਣਾ। ਜੇ ਕੋਈ ਕਹੇ ਕਿ ਮੈਂ ਮੂਰਖ ਆ, ਕੋਈ ਕਹੇ ਮੈਂ ਸਿਆਣਾ, ਉਹਦੇ ਕਹਿਣ ਨਾਲ ਨਾ ਉਹ ਸਿਆਣਾ, ਆਪਣੇ ਆਪ ਨੂੰ ਕੋਈ ਚਤੁਰ ਸਿਆਣਾ ਬਹੁਤਾ ਆਖਦਾ, ਪਰਮਾਤਮਾ ਦੀ ਨਜ਼ਰਾਂ ਵਿੱਚ ਸਿਆਣਾ ਨਹੀਂ ਹੈ, ਨਾ ਨਾ ਉਹਦੇ ਮੂਰਖ ਕਿਹਾ ਉਹ ਮੂਰਖ ਆ। ਸਦਾ ਸਾਹਿਬ ਕੇ ਰੰਗੇ ਰੰਗੇ ਰਾਤਾ ਅਨਦਿਨ ਨਾਮ ਵਖਾਣਾ। ਜਿਹੜਾ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ ਹੈ ਤੇ ਅਨਦਿਨ ਪਰਮਾਤਮਾ ਦਾ ਨਾਮ ਦਿਨ ਰਾਤ ਜਪਦਾ ਹੈ, ਉਹ ਹੀ ਸੱਚੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੈ। ਬਾਬਾ ਮੂਰਖ ਹਾ ਨਾਵੇ ਬਲ ਜਾਓ, ਨਾ ਪਰਮਾਤਮਾ ਦੇ ਹੀ ਨਾਂ ਦੇ ਬਲ ਜਾਓ। ਤੂੰ ਕਰਤਾ ਤੂੰ ਦਾਨਾ ਬੀਨਾ ਤੇਰੇ ਨਾਮ ਤਰਾਓ। ਕਹਿੰਦਾ ਇਹ ਕਹਿੰਦਾ ਪਰਮਾਤਮਾ ਵੀ ਤੂੰ ਹੀ ਮੈਨੂੰ ਦੇਖ ਰਿਹਾ ਵਾ ਦਿਨ ਰਾਤ, ਤੂੰ ਹੀ ਮੈਨੂੰ ਦਿਨ ਤੇ ਰਾਤ ਵੇਖਦਾ ਵਾ, ਤੇਰੇ ਨਾਮ ਨਾਲ ਹੀ ਮੈਂ ਜਿਹੜਾ ਤਰ ਸਕਦਾ ਵਾਂ। ਮੂਰਖ ਸਿਆਣਾ ਏਕ ਹੈ ਏਕ ਜੋਤ ਦੋਇ ਨਾਏ ਨਾਉ। ਮੂਰਖ ਤੇ ਸਿਆਣਾ ਜਿਹੜਾ ਇਹ ਇੱਕ ਹੀ, ਉਹਨਾਂ ਦੇ ਵਿੱਚ ਜੋਤ ਇੱਕੋ ਹੀ ਵਰਸਦੀ। ਮੂਰਖਾ ਸਿਰ ਮੂਰਖ ਉਹ ਹੈ ਜੇ ਮੰਨੇ ਨਾਹੀ ਨਾਉ। ਮੂਰਖਾ ਸਿਰ ਮੂਰਖ ਉਹ ਹੀ ਹੈ ਜਿਹੜਾ ਪਰਮਾਤਮਾ ਦੇ ਨਾਮ ਨੂੰ ਨਹੀਂ ਮੰਨਦਾ।
ਜਾਂ ਗੁਰਦੁਆਰੇ ਨਾਉ ਪਾਈਏ ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਪਰਮਾਤਮਾ ਦੇ ਪੱਲੇ, ਸਤਿਗੁਰ ਤੋਂ ਬਿਨਾਂ ਹੀ ਪਰਮਾਤਮਾ ਦਾ ਨਾਮ ਜਿਹੜਾ ਨਾਮ ਜਪੇ ਤੋਂ ਬਿਨਾਂ ਨਹੀਂ ਪਾ ਸਕਦੇ। ਸਤਿਗੁਰ ਕੇ ਭਾਣੇ ਮਨ ਵਸੇ ਤਾਂ ਅਹਨਸ ਰਹੇ ਲਿਵ ਲਾਏ। ਜੇ ਸਤਿਗੁਰ ਦੇ ਭਾਣੇ ਵਿੱਚ ਰਹਿ ਕੇ ਅਸੀਂ ਮਨ ਵਿੱਚ ਵਸ ਗਏ, ਗੱਲ ਫੇਰ ਭਾਣੇ ਦੀ ਆ ਜਾਂਦੀ। ਭਾਣੇ ਦੇ ਵਿੱਚ ਰਹਿਣਾ ਬਹੁਤ ਔਖਾ ਹੈ। ਜੇ ਪਰਮਾਤਮਾ ਦੇ ਭਾਣੇ ਵਿੱਚ ਅਸੀਂ ਰਹਿੰਦੇ ਨਹੀਂ, ਬਾਣੀ ਸਾਰੀ ਦੇ ਵਿੱਚ ਲਿਖਿਆ ਹੋਇਆ ਵੀ ਪਰਮਾਤਮਾ ਦੇ ਭਾਣੇ ਵਿੱਚ ਰਹੋ, ਭਾਣੇ ਵਿੱਚ ਰਹੋ। ਜੇ ਕਿਸੇ ਨੂੰ ਪਰਮਾਤਮਾ ਧੀਆਂ ਧੀਆਂ ਦੇਈ ਜਾਂਦਾ, ਅਸੀਂ ਭਾਣੇ ਵਿੱਚ ਰਹਿੰਦੇ ਨਹੀਂ, ਅਸੀਂ ਕਹਿੰਦੇ ਨਹੀਂ ਵੀ ਸਾਨੂੰ ਤਾਂ ਪੁੱਤਰ ਚਾਹੀਦਾ ਹੈ, ਜਾਂ ਕੋਈ ਵੀ ਇੱਦਾਂ ਮਤਲਬ ਐਗਜ਼ਾਮਪਲ ਲਾ ਲਓ, ਭਾਣੇ ਵਿੱਚ ਰਹਿਣਾ, ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਬਹੁਤ ਜਿਹੜਾ ਮੁਸ਼ਕਿਲ ਹੈ। ਤੇ ਪਰ ਸਾਰੀ ਗੁਰਬਾਣੀ ਇਹੀ ਕਹਿੰਦੀ ਆ ਕਿ ਪਰਮਾਤਮਾ ਦੇ ਜੇ ਭਾਣੇ ਵਿੱਚ ਰਹੋਗੇ ਤੇ ਪਰਮਾਤਮਾ ਨੂੰ ਪਾਓਗੇ ਤੁਸੀਂ।